ਫਾਰਮ ਤੇ ਪਹੁੰਚ ਚੁੱਕੇ ਹਾਂ, ਤਾਂ ਤੁਹਾਨੂੰ ਤਸਵੀਰਾਂ ਦਿਖਾਉਣੇ ਆ। ਇੱਥੇ ਵੀ ਬਾਈ ਘੋੜੇ ਲੈ ਕੇ ਆਏ ਹੋਏ ਨੇ। ਪਹਿਲਾਂ ਘੋੜੇ ਦੀਆਂ ਤਸਵੀਰਾਂ ਦਿਖਾ ਦਿੰਦੇ ਆ, ਫਿਰ ਬਾਈ ਨਾਲ ਗੱਲਬਾਤ ਕਰਾਂਗੇ ਵੀ ਕਿਹੜੀ ਨਸਲ ਦਾ ਇਹ ਘੋੜਾ, ਕਿੰਨੇ ਇੰਚ ਦੀ ਇਹਦੀ ਹਾਈਟ ਆ, ਤਾਂ ਕਿਵੇਂ ਇਸ ਦੀ ਸਾਂਭ ਸੰਭਾਲ ਕੀਤੀ ਜਾਂਦੀ ਆ, ਕਿਹੜਾ ਪਿੰਡ ਆ, ਬਾਈ ਨਾਲ ਗੱਲਬਾਤ ਕਰਦੇ ਆ। ਵੀਰ ਜੀ, ਤੁਹਾਡਾ ਘੋੜਾ ਇਹ?
ਹਾਂਜੀ ਵੀਰ ਜੀ।
ਕਿਹੜੀ ਨਸਲ ਆ ਤੇ ਕਿੰਨੇ ਇੰਚ ਦੀ ਇਹਦੀ ਹਾਈਟ ਆ?
ਇਹ ਨੁਕਰਾ ਘੋੜਾ ਜੀ, 64 ਇੰਚ ਦੀ ਹਾਈਟ ਆ ਜੀ। ਹਾਂਜੀ।
ਤੇ ਕਿਹੜੇ ਪਿੰਡੋਂ ਆਏ ਹੋ ਤੁਸੀਂ?
ਪਿੰਡ ਭਾਗਸਰੀ, ਜ਼ਿਲ੍ਹਾ ਸ਼੍ਰੀ Muktsar ਸਾਹਿਬ ਜੀ।
ਤੇ ਇਹਦੀ ਸਾਂਭ ਸੰਭਾਲ ਬਾਰੇ ਕੁਝ ਜਾਣਕਾਰੀ ਦਿਓ ਵੀ ਕਿਵੇਂ ਸਾਂਭ ਸੰਭਾਲ ਹੁੰਦੀ ਹੈ ਇਸ ਦੀ।
ਸਾਂਭ ਸੰਭਾਲ ਇਹਦਾ ਸੁਬਾਹ ਖਰਕਰਾ ਹੁੰਦਾ ਜੀ, ਫਿਰ ਇਹਨੂੰ ਰਾਈਡਿੰਗ ਕਰਾਈਦੀ ਇਹਦੀ ਜੀ, ਤੇ ਉਸ ਤੋਂ ਬਾਅਦ ਇਹਨੂੰ ਖੁਰਾਕ ਦੇਈਦੀ ਹੈ। ਹਾਂਜੀ।
ਕਿੰਨੇ ਘੋੜੇ ਲੈ ਕੇ ਆਏ ਹੋ ਮੰਡੀ ਦੇ ਵਿੱਚ?
ਤੇ ਸਾਡੇ ਕੋਲ ਹੈਗੇ ਆ ਪੰਜ ਛੇ ਘੋੜੇ ਆ ਜੀ ਇੱਥੇ। ਹਾਂਜੀ, ਘੋੜੀਆਂ ਵੀ ਹੈਗੀਆਂ, ਘਰੇ ਵੀ ਹੈਗੇ 8-7 ਜਾਨਵਰ ਹੈਗੇ ਆ ਜੀ।
ਤੇ ਘਰੇ ਕਿੰਨੇ ਰੱਖੇ ਹੋਏ ਆ?
ਹਾਂਜੀ।
ਕਿ ਅਲੱਗ-ਅਲੱਗ ਨਸਲਾਂ ਦੇ ਆ?
ਅਲੱਗ ਅਲੱਗ ਆ ਜੀ, ਨੁਕਰਾ, ਮਾਰਵਾ, ਦੂਜਾ ਆਪਣਾ ਚੰਬਾ ਜੀ, ਇਹ ਜਾਨਵਰ ਆਪਣੇ ਕੋਲੇ।
ਹੂੰ ਹੂੰ ਇੱਥੇ ਵੇਚਣ ਦੇ ਵਾਸਤੇ ਲੈ ਕੇ ਆਏ ਹੋ?
ਹਾਂਜੀ। ਹਾਂ, ਜਿਹੜੇ ਜਾਨਵਰ ਇੱਥੇ ਮੇਲੇ 'ਤੇ ਲਿਆਂਦੇ ਉਹ ਸੇਲ ਕਰਨ ਵਾਸਤੇ ਲਿਆਂਦੇ ਆ ਜੀ।
ਹੂੰ
ਇਹ ਆਪਣਾ ਘੋੜਾ ਇਹ ਦਿਖਾਉਣ ਵਾਸਤੇ ਲਿਆਂਦਾ ਜੀ।
ਹੂੰ ਕਿੰਨੀ ਕੁ ਕੀਮਤ ਦੀ, ਜੇਕਰ ਕੀਮਤ ਦੀ ਗੱਲ ਕੀਤੀ ਜਾਵੇ?
ਹਾਂਜੀ। ਕੀਮਤ ਤਾਂ ਲੱਖਾਂ 'ਚ ਆਈ ਹੋਣੀ, ਇਹਨਾਂ ਨੂੰ ਲੱਖਾਂ ਕਰੋੜਾਂ 'ਚ ਹੁਣ ਚੱਲੀ ਜਾਂਦਾ।
ਹੂੰ
ਜਿਹੜੇ ਹੁਣ ਮਾਰਵਾੜੀ ਘੋੜੇ ਚੰਗੇ ਵਧੀਆ ਆਸਟ੍ਰੇਲੀਅਨ ਹੈਗੇ ਆ, ਬੱਚੇ ਵਧੀਆ ਵਧੀਆ ਸੇਲ ਹੋਈ ਜਾਂਦੇ ਉਹਨਾਂ ਦੇ।
ਹੂੰ ਹੂੰ ਤੇ ਹਰ ਸਾਲ ਮੰਡੀ ਦੇ ਵਿੱਚ ਆਉਣੇ ਹੋ?
ਹਾਂਜੀ। ਹਾਂ, ਅਸੀਂ ਹਰ ਸਾਲ ਆਉਂਦੇ ਹਾਂ ਜੀ।
ਹੋਰ ਨਾਲ ਕੀ ਕੰਮ ਕਰਦੇ ਹੋ ਤੁਸੀਂ?
ਖੇਤੀਬਾੜੀ ਹੈ ਜੀ, ਸਹਾਇਕ ਨਾਲ ਉਹ ਵੀ ਖੇਤੀਬਾੜੀ ਕਰੀ ਨਾਲ।
ਇਹ ਸਹਾਇਕ ਧੰਦੇ ਦੇ ਵਜੋਂ ਕਰਦੇ ਹੋ?
ਹਾਂਜੀ, ਸਹਾਇਕ ਧੰਦਾ ਨਾਲ ਇਹ ਵੀ ਆਪਣੇ ਘੋੜਿਆਂ ਦਾ ਵੀ ਹੈ ਜੀ। ਹਾਂਜੀ।
ਜੇਕਰ ਮੰਨ ਲਓ ਇਸ ਪਾਸੇ ਕਿਸੇ ਨੇ ਆਉਣਾ ਹੋਵੇ, ਕੰਮ ਕਰਨਾ ਹੋਵੇ, ਤੇ ਕਿੰਨੀ ਕੁ ਮੁਸ਼ਕਲ ਆਉਂਦੀ ਆ ਤੇ ਕਿੰਨਾ ਕੁ ਮੰਨ ਲਓ ਵੀ ਉਹਨੂੰ ਸਿੱਖਣ ਦੀ ਲੋੜ ਆ ਜਾਂ ਕੀ?
ਜਿਹੜਾ ਜੀ ਨਵਾਂ ਬੰਦਾ ਜੀ, ਉਹਨੂੰ ਤਾਂ ਆਪਦਾ ਜੀ ਨਿੱਕੇ ਜਾਨਵਰ ਤੋਂ ਆਪਣਾ ਜਿਵੇਂ ਘੋੜੀ ਲੈ ਲਈ, ਬਾਹਲਾ ਵੱਡਾ ਮੁੱਲ ਦਾ ਭਾਰਾ ਜਾਨਵਰ ਨਹੀਂ ਉਹਨੂੰ ਲੈਣਾ ਚਾਹੀਦਾ, ਛੋਟੇ ਕੰਮ ਤੋਂ ਸਟਾਰਟ ਕਰਨਾ ਚਾਹੀਦਾ ਜੀ, ਜਿਵੇਂ ਕੋਈ ਲੱਖ ਕੁ ਰੁਪਈਏ ਤੋਂ।
ਹੂੰ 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 ਹੂੰ
ਹਾਂਜੀ, ਉਹ ਫਿਰ ਹੌਲੀ ਹੌਲੀ ਉਹਨੂੰ ਜਿਵੇਂ ਆਪਾਂ ਰੱਖੀਏ ਘੋੜੀ, ਉਵੇਂ ਉਹਨੂੰ ਨੌਲੇਜ ਹੌਲੀ ਹੌਲੀ ਵਧੀ ਜਾਂਦੀ ਆ ਜੀ।
ਜੇਕਰ ਕਮਾਈ ਦੇ ਸਾਧਨ ਦੀ ਗੱਲ ਕਰੀਏ ਵੀ ਜੇਕਰ ਇਹੀ ਇਕੱਲਾ ਕੰਮ ਕਰਨਾ ਹੋਵੇ ਵੀ ਗੁਜ਼ਾਰਾ ਹੋ ਜਾਂਦਾ, ਵਧੀਆ ਕਮਾਈ ਹੋ ਜਾਂਦੀ ਆ, ਜਾਂ ਸਹਾਇਕ ਧੰਦੇ ਦੇ ਵਜੋਂ ਹੀ ਇਹ ਮੰਨ ਲਓ ਵਰਤੇ ਜਾਂਦੇ?
ਹਾਂਜੀ। ਨਹੀਂ, ਵਧੀਆ ਜੀ, ਨਾਲੇ ਆਪਦਾ ਸ਼ੌਂਕ ਦਾ ਸ਼ੌਂਕ ਆ, ਨਾਲੇ ਕਮਾਈ ਹੋਈ ਜਾਂਦੀ, ਪ੍ਰੋਫਿਟ ਵਧੀਆ ਇਹਨਾਂ 'ਚੋਂ ਜੀ, ਕੋਈ ਮਾੜਾ ਸ਼ੌਂਕ ਨਹੀਂ ਹੈਗਾ ਇਹ ਪ੍ਰੋਫਿਟ।
ਹੂੰ ਹੂੰ
ਹਾਂਜੀ।
ਕਿੰਨੇ ਸਾਲਾਂ ਤੋਂ ਤੁਸੀਂ ਇਹ ਕੰਮ ਵੀ ਤੁਸੀਂ ਸ਼ੁਰੂ ਕੀਤਾ ਸੀ ਜਾਂ ਮੰਨ ਲਓ ਵੀ ਪੜਦਾਦੇ ਦਾਦੇ ਨੇ?
ਇਹ ਪਹਿਲਾਂ ਤਾਂ ਆਪਣੇ ਦਾਦੇ ਪੜਦਾਦੇ ਰੱਖਦੇ ਸੀਗੇ ਜੀ, ਅਤੇ ਉਸ ਤੋਂ ਬਾਅਦ ਫਿਰ ਵਿੱਚ ਛੱਡਤੇ ਸੀ ਜਾਨਵਰ ਜੀ।
ਹੂੰ ਹੂੰ
ਉਹ ਹੁਣ ਸਾਨੂੰ ਹੋ ਗਏ 12-13 ਸਾਲ ਹੋ ਗਏ ਰੱਖਿਆ ਨੂੰ ਦੁਬਾਰਾ।
ਹੂੰ
ਹਾਂਜੀ, ਹੁਣ ਉਹ ਵਧੀਆ ਉਵੇਂ ਕੰਮ ਚੱਲੀ ਜਾਂਦਾ ਜੀ ਆਪਦਾ।
ਮੰਡੀ ਦੇ ਵਿੱਚ ਪਹੁੰਚੇ ਹੋ, ਕੋਈ ਵੇਚਿਆ ਹੈਗਾ ਕੋਈ ਜਾਂ ਕੋਈ ਖਰੀਦਿਆ?
ਨਹੀਂ, ਹਜੇ ਤਾਂ ਅਸੀਂ ਆਈ ਅੱਜ ਆਈ, ਹਜੇ ਜਾਨਵਰ ਕੋਈ ਨਹੀਂ ਵੇਚਿਆ ਜੀ।
ਹੂੰ ਹੂੰ
ਹਾਂ, ਵਿਕ ਜਾਣਗੇ ਕੋਈ ਨਹੀਂ, ਫਿਰਦੇ ਆ ਗਾਹਕ ਜੀ।
ਹੂੰ ਜੇਕਰ ਪ੍ਰੋਪਰ ਇਹਨਾਂ ਦੀ ਖੁਰਾਕ ਦੀ ਗੱਲ ਕੀਤੀ ਜਾਵੇ ਤੇ ਕੀ ਮੰਨ ਲਓ ਪਾਉਣੇ ਹੋ ਤੁਸੀਂ?
ਹਾਂਜੀ। ਇਹਨਾਂ ਨੂੰ ਹੁਣ ਜਿਵੇਂ ਜਮੀ ਹੋ ਗਈ ਜੀ, ਛੋਲੇ ਹੋ ਗਏ ਜੀ, ਚੋਕਰ ਹੋ ਗਿਆ, ਇਹ ਡਾਈਟ ਦੇਈ ਜਾਂਦੇ ਆ ਜੀ।
ਹੂੰ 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 ਤੇ ਇਹਨੂੰ ਫਿਰ ਦੂਜਾ ਜੇਕਰ ਆਪਾਂ ਗੱਲ ਕਰੀਏ, ਇਹ ਘੋੜਸਵਾਰੀ ਦੇ ਮੰਨ ਲਓ ਵੀ ਲੈ ਕੇ ਵੀ ਜਾਣਾ ਪੈਂਦਾ ਇਹਨੂੰ?
ਹਾਂਜੀ। ਹਾਂ, ਰਾਈਡਿੰਗ ਕਰਦੇ ਹਾਂ, ਰਾਈਡਿੰਗ ਕਰੀਦੀ ਹੈ ਤੇ ਜੀ 10-15 ਕਿਲੋਮੀਟਰ ਵੀ ਡੇਲੀ ਤੋਰ ਫਿਰ ਕੇ ਲਿਆਈਦਾ ਇਹਨੂੰ।
ਹੂੰ ਹੂੰ
ਹਾਂਜੀ।
ਇਹ ਕਿਹੜੀਆਂ ਕਿਹੜੀਆਂ ਨਸਲਾਂ ਹੁੰਦੀਆਂ ਘੋੜਿਆਂ ਦੀਆਂ?
ਮਾਰਵਾੜੀ ਹੋ ਗਿਆ ਜੀ, ਨੁਕਰਾ ਹੋ ਗਿਆ, ਸਿੰਧੀ ਹੋ ਗਏ, ਚੰਬੇ ਹੋ ਗਏ ਜੀ। ਨਸਲਾਂ ਤਾਂ ਬਹੁਤ ਆ ਜੀ।
ਮਹਿੰਗਾ ਘੋੜਾ ਕਿਹੜਾ ਹੁੰਦਾ?
ਨੁਕਰਾ ਵੀ ਮਹਿੰਗਾ ਤਾਂ ਜਿਹੜੇ ਚੰਗੇ ਜਾਨਵਰ ਮਹਿੰਗੇ ਆ ਜੀ।
ਇਹ ਮੰਡੀ ਦੇ ਵਿੱਚ ਤੁਸੀਂ, ਹਾਂ, ਮੰਡੀ ਦੇ ਵਿੱਚ ਤੁਸੀਂ ਹਰ ਸਾਲ ਆਉਣੇ ਹੋ ਤੇ ਕਿੰਨੇ ਕੁ ਦਾ ਇੱਥੇ ਮੰਨ ਲਓ ਘੋੜਾ ਵੀ ਪਹੁੰਚਿਆ ਮੰਡੀ ਦੇ ਵਿੱਚ, ਤੁਸੀਂ ਜਾਣਕਾਰੀ?
ਹੁਣ ਤਾਂ ਜੀ ਕੰਮ ਹੀ ਕਰੋੜਾਂ ਤੱਕ ਉੱਪੜਿਆ ਪਿਆ ਜੀ। ਹਾਂਜੀ।
ਚਲਾ ਜਾਂਦਾ ਕਰੋੜਾਂ ਤੱਕ?
ਹਾਂਜੀ, ਚਲੇ ਜਾਂਦੇ ਆ ਜੀ। ਚੰਗੇ ਜਾਨਵਰ ਜਿਹੜੇ ਨੇ ਚੰਗੇ ਵਧੀਆ ਮੁੱਲ ਤੇ ਵਿਕਦੇ ਆ ਜੀ। ਹਾਂਜੀ।
ਇਹਦੀ ਮੰਨ ਲਓ ਹਾਈਟ ਦੀ ਗੱਲ ਕੀਤੀ ਜਾਵੇ, ਕਿੰਨੇ ਕੁ ਮੰਨ ਲਓ ਉਮਰ ਦੇ ਵਿੱਚ ਇਹਦੀ ਹਾਈਟ ਚਾਹੀਦੀ ਆ ਹਨਾ, ਵੀ ਇੰਨੀ ਹਾਈਟ ਮੰਨ ਲਓ ਵੀ ਹੋਣੀ ਚਾਹੀਦੀ ਇਹਦੀ?
ਹੁਣ ਤਾਂ ਜੀ ਕੋਈ ਬਹੁਤ ਹਾਈਟ 70-70 ਇੰਚ ਤੱਕ ਉੱਪਰ ਜਾਂਦਾ ਘੋੜਾ ਜੀ। 3 ਕੁ ਸਾਲਾਂ ਵੀ ਦੀ ਚੰਗੀ ਹਾਈਟ, ਵਧੀਆ ਨਸਲਾਂ ਲੋਕਾਂ ਨੇ ਵਧੀਆ ਤਿਆਰ ਕੀਤੀਆਂ ਜੀ।
ਇਹ ਸਾਂਭ ਸੰਭਾਲ ਦੀ ਆਪਾਂ ਗੱਲ ਕਰ ਲਈਏ ਨਾ, ਸਾਂਭ ਸੰਭਾਲ ਜਿੰਨੀ ਹੋਊਗੀ ਉਨਾ ਹੀ ਘੋੜੇ ਦਾ ਬਿਹਤਰੀਨ ਰਹੂਗਾ।
ਸਾਂਭ ਸੰਭਾਲ ਤਾਂ ਜ਼ਰੂਰੀ ਹੈ ਜੀ ਇਹਦੇ। ਹੁਣ ਆਪਾਂ ਜਾ ਕੇ ਨੂੰ ਖੁਰਨੀ ਤੇ ਬੰਨ੍ਹਤਾ ਜੀ, ਉਹਨੇ ਫਿਰ ਆਪਾਂ ਨੂੰ ਕੀ ਦੇਣਾ ਕੀ ਕਰਨਾ ਜੀ। ਹਾਂਜੀ, ਸਾਂਭ ਸੰਭਾਲ ਤਾਂ ਬਹੁਤ ਜ਼ਰੂਰੀ ਹੈ ਜੀ।
ਤੁਸੀਂ ਵੀ ਨਾਲ ਹੀ ਆਏ ਹੋ?
ਹਾਂਜੀ ਹਾਂਜੀ।
ਤੁਸੀਂ ਕਿੰਨੇ ਲੈ ਕੇ ਆਏ ਘੋੜੇ?
4-5 ਨਗ ਲੈ ਕੇ ਆਏ।
ਕਿਹੜੀ ਕਿਹੜੀ ਨਸਲ ਦੇ ਨੇ?
ਨੁਕਰੇ ਆ ਜੀ, ਚੰਬੇ ਆ ਜੀ, ਦੋ ਤਰ੍ਹਾਂ ਦੇ ਆ ਜੀ।
ਤੇ ਕੀ ਕੰਮ ਕੀ ਕਰਦੇ ਸੀ?
ਖੇਤੀਬਾੜੀ ਕਰਦੇ ਨਾਲ ਤੇ ਆਪਣਾ ਘੋੜੀਆਂ ਦਾ ਕੰਮ ਹੈ ਜੀ।
ਸਹਾਇਕ ਧੰਦਾ ਕਰਦੇ ਨਾਲ। ਤੇ ਹੋਰ ਮੰਨ ਲਓ ਗੱਲ ਕਰ ਲਈ, ਕਿੰਨੀ ਕਿੰਨੀ ਹਾਈਟ ਦੇ ਜਿਹੜੇ ਘੋੜੇ ਹੈਗੇ?
ਕਿਵੇਂ ਜੀ?
ਕਿੰਨੀ ਕਿੰਨੀ ਹਾਈਟ ਦੇ ਘੋੜੇ ਆ ਮੰਨ ਲਓ ਤੁਹਾਡੇ ਕੋਲੇ, ਕਿਹੜੀ ਕਿਹੜੀ ਨਸਲ?
ਚੰਗੀ ਹਾਈਟ ਦੇ ਘੋੜੇ ਆ ਜੀ ਸਾਡੇ ਕੋਲੇ, ਘੋੜੀਆਂ ਜੀ ਦੋ ਚੰਬੀਆਂ 63-63 ਇੰਚ ਦੀ ਹਾਈਟ ਦੀਆਂ ਜੀ।
ਜੇ ਮੰਨ ਲਓ ਸਹਾਇਕ ਧੰਦੇ ਦੇ ਆਪਾਂ ਗੱਲ ਕਰਦੇ ਹਾਂ ਨਾ, ਕਿੰਨੇ ਕੁ ਮੰਨ ਲਓ ਟਾਈਮ ਤੱਕ ਇਹ ਵੀ ਮੰਨ ਲਓ ਘੋੜਾ ਵਿਕ ਜਾਂਦਾ ਜਾਂ ਮੰਨ ਲਓ ਹਨਾ ਵੀ ਕਿੰਨਾ ਕੁ ਮੰਨ ਲਓ ਪ੍ਰੋਫਿਟ ਦੀ ਗੱਲ ਕਰੀਏ ਵੀ ਕਿੰਨੇ?
ਇਹ ਜੇ ਕੋਈ ਛੋਟਾ ਬੱਚਾ ਲੈਂਦਾ ਜੀ, ਜਿਵੇਂ ਵਛੇਰੀ ਲੈਂਦਾ ਜੀ, ਉਹ 3 ਸਾਲਾਂ ਦੀ, 3 ਸਾਲਾਂ ਤੋਂ ਬਾਅਦ ਜਾ ਕੇ ਮੀਟਿੰਗ ਹੁੰਦੀ ਹੈ ਜੀ। 3 ਸਾਲਾਂ ਤੋਂ ਬਾਅਦ ਸਾਲ ਬਾਅਦ ਸੂੰਦੀ ਹੈ ਜੀ, 4 ਸਾਲਾਂ ਬਾਅਦ ਉਹਨੇ ਪ੍ਰੋਫਿਟ। ਜੇ ਕੋਈ ਘੋੜੀ ਲੈਂਦਾ ਜੀ, ਉਹਨੇ ਵੱਧ ਤੋਂ ਵੱਧ ਸਾਲ ਆਪਣਾ 11 ਮਹੀਨੇ ਬਾਅਦ ਸੂ ਪੈਣਾ ਜੀ।
ਜੇਕਰ ਆਪਾਂ ਗੱਲ ਕਰੀਏ ਵੀ ਮੰਨ ਲਓ ਆਉਣਾ ਹੋਵੇ ਹਨਾ, ਜਿਵੇਂ ਅੱਜ ਕੱਲ੍ਹ ਨੌਜਵਾਨ, ਤੁਸੀਂ ਹੁਣ ਨਾਲ ਖੇਤੀਬਾੜੀ ਵੀ ਕਰਦੇ ਹੋ, ਇਸ ਬਾਰੇ ਕਈ ਹੁਣ ਨੌਜਵਾਨ ਨਸ਼ਿਆਂ ਦੇ ਵਿੱਚ ਪੈ ਗਏ ਨੇ ਜਾਂ ਮੋਬਾਈਲ ਜ਼ਿਆਦਾ ਵਰਤਦੇ ਨੇ ਹਨਾ, ਜੇ ਉਹਨਾਂ ਨੇ ਮੰਨ ਲਓ ਆਉਣਾ ਹੋਵੇ ਕੀ ਸੁਨੇਹਾ ਦਓਗੇ?
ਬਹੁਤ ਵਧੀਆ ਕੰਮ ਆ ਜੀ, ਪ੍ਰਾਈਵੇਟ ਨੌਕਰੀ ਨਾਲੋਂ ਬਹੁਤ ਵਧੀਆ ਜੋਬ ਆ ਜੀ। ਜੇ ਜੋ ਦੋ ਘੋੜੀਆਂ ਚੰਗੀਆਂ ਰੱਖੀਆਂ ਜੀ, 4-4 ਲੱਖ ਰੁਪਏ, 5-5 ਦੇ ਵੀ ਆਪਾਂ ਉਹਨਾਂ ਦੇ ਬੱਚੇ ਵੇਚਦੇ ਹਾਂ, 7-8 ਲੱਖ ਰੁਪਈਆ ਹੋ ਗਿਆ ਜੀ। ਇੰਨਾ ਤਾਂ ਪੈਸਾ ਫਿਰ ਕਿਸੇ ਵੀ ਤੁਹਾਨੂੰ ਗੌਰਮੈਂਟ ਜੋਬ 'ਚ ਵੀ ਨਹੀਂ ਹੁੰਦਾ ਜੀ। ਜੇ 50,000 ਰੁਪਈਆ ਮਹੀਨਾ ਗਿਣੀਏ, 6 ਲੱਖ ਰੁਪਈਆ ਹੀ ਬਣਦਾ ਜੀ।
ਤੇ ਖਰਚਾ ਵੀ ਮੰਨ ਲਓ ਜੇਕਰ ਘੋੜੀ ਲੈਂਦੇ ਹਾਂ ਆਪਾਂ ਤੇ ਉਹ ਫਿਰ ਤੁਸੀਂ ਕਿਵੇਂ ਸਟਾਰਟ ਕਿਵੇਂ ਕੀਤਾ ਸੀਗਾ?
ਸਟਾਰਟ ਜਿਵੇਂ ਇੱਕ ਘੋੜੀ ਲਈ ਸੀ ਪਹਿਲਾਂ ਜੀ, ਚੰਬੀ ਘੋੜੀ, ਫਿਰ ਹੌਲੀ ਹੌਲੀ ਉਹਦੀ ਥਾਂ ਤੇ ਉਹ ਤੋਂ ਚੰਗਾ ਬੱਚਾ ਲਿਆ ਜੀ, ਫਿਰ ਕੋਈ ਨੁਕਰੀ ਲਈ ਜੀ।
ਤੇ ਮੀਟਿੰਗ ਦੀ ਗੱਲ ਕਰ ਲਈ, ਕਿੰਨਾ ਖਰਚਾ ਲੈ ਲੈਂਦੇ?
ਮੀਟਿੰਗ ਦੀ ਜੀ ਅੱਡੋ ਅੱਡ ਘੋੜਿਆਂ ਦੀ ਹੈ ਜੀ, ਨੋਰਮਲ ਸਟਾਰਟਿੰਗ ਹੀ ਹੁਣ ਤਾਂ 30,000 ਰੁਪਏ ਤੋਂ ਆ ਜੀ। 30,000 ਤੋਂ ਲੈ ਕੇ 1 ਲੱਖ ਰੁਪਇਆ ਨੁਕਰਿਆਂ ਦੀ ਮੀਟਿੰਗ ਫੀਸ ਹੈ ਜੀ।
ਤੇ ਤੁਹਾਡੇ ਫਿਰ ਮੰਨ ਲਓ ਘੋੜੇ ਵੀ ਰੱਖੇ ਹੋਣੇ ਆ, ਉਹ ਉਧਰੋਂ ਵੀ ਪੈਸੇ ਆ ਜਾਂਦੇ ਹੋਣੇ ਆ?
ਹਾਂਜੀ, ਘੋੜਿਆਂ ਦੇ ਪੈਸੇ ਵੀ ਆ ਜਾਂਦੇ ਆ ਜੀ। ਬਾਕੀ ਬੱਚਾ ਜਿਵੇਂ ਘੋੜੀ ਕੋਈ ਲੈ ਲਈ ਜੀ, ਕੋਈ ਵੇਚਤੀ ਜੀ, ਉਹਨਾਂ ਚੋਂ ਵੀ ਲੈਣ ਦੇਣ ਚੱਲੀ ਜਾਂਦਾ ਜੀ।
ਮੀਟਿੰਗ ਦੇ ਵੀ। ਪਿੰਡ ਭਾਗਸਰ ਹੀ ਹੈ ਤੁਹਾਡਾ ਜੀ?
ਹਾਂਜੀ, ਭਾਗਸਰ ਪਿੰਡ ਹੈ ਜੀ ਸਾਡਾ। ਵੈਸੇ ਸਾਡੇ ਪਿੰਡ ਦੇ ਵਿੱਚ Muktsar ਜ਼ਿਲ੍ਹੇ ਨਾਲੋਂ ਕਿ ਪੰਜਾਬ ਦੇ ਜ਼ਿਆਦਾਤਰ ਪਿੰਡਾਂ ਨਾਲੋਂ ਸਭ ਤੋਂ ਜ਼ਿਆਦਾ ਘੋੜੀ ਭਾਗਸਰ 'ਚ ਹੋਊਗੀ ਜੀ। ਬਹੁਤ ਪੁਰਾਣੇ ਘੋੜੇ ਰਹੇ ਆ ਜੀ ਇਸ ਪਿੰਡ 'ਚ।
ਤੇ ਜਗ੍ਹਾ ਦੀ ਗੱਲ ਕਰ ਲਈ, ਕਿੰਨੀ ਕੁ ਜਗ੍ਹਾ ਚਾਹੀਦੀ ਹੈ ਇਹਨਾਂ ਨੂੰ?
ਜਗ੍ਹਾ ਜੀ ਘੱਟੋ ਘੱਟ ਖੁੱਲ੍ਹੀ ਜਗ੍ਹਾ ਚਾਹੀਦੀ ਹੈ ਘੋੜੇ ਨੂੰ ਤਾਂ ਜੀ। ਇਹ ਤਾਂ ਅਕਸਰ ਖੁੱਲ੍ਹਾ ਰਹਿਣ ਵਾਲਾ ਜਾਨਵਰ ਹੈ ਜੀ, ਬੰਨਿਆ ਫਿਰ ਇਹ ਕਈ ਵਾਰੀ ਜਿਵੇਂ ਫਾਹਾ ਲੈ ਲੈਂਦੇ ਆ ਜੀ ਬੰਨੇ।
ਜਿਵੇਂ ਆਪਾਂ ਗੱਲ ਕਰ ਲਈ, ਜਿਵੇਂ ਪਿੰਡਾਂ ਦੇ ਵਿੱਚ ਨਾ ਖੁੱਲ੍ਹੀਆਂ ਹਵੇਲੀਆਂ ਜਾਂ ਮੰਨ ਲਓ ਉਸ ਹਿਸਾਬ 'ਤੇ ਚਾਹੀਦੀਆਂ।
ਹਾਂ ਵੀ ਜ਼ਿਆਦਾ ਜੀ ਖੁੱਲ੍ਹਾ ਜਿਵੇਂ ਪਹਿਲੀ ਗੱਲ ਤਾਂ ਇਹਨਾਂ ਨੂੰ ਕੱਚਾ ਕੱਚਾ ਥਾਂ ਚਾਹੀਦਾ ਥੱਲੇ ਜੀ, ਫਰਸ਼ ਵਗੈਰਾ ਨਹੀਂ ਚਾਹੀਦਾ ਜੀ।
ਜ਼ਿਆਦਾ। ਹੂੰ ਹੂੰ। ਇਹ ਫਿਰ ਇਹਦੀ ਘੋੜਸਵਾਰੀ ਕਰਦੇ, ਫਿਰ ਇਹਨੂੰ ਲੈ ਕੇ ਮੰਨ ਲਓ ਕਿੱਧਰ ਜਾਂਦੇ ਹੋ?
ਇਹਨਾਂ ਨੂੰ ਕੱਚੇ ਰਸਤੇ ਆ ਜੀ, ਸਾਡੇ ਪਿੰਡ 2-3 ਰਸਤੇ ਕੱਚੇ ਆ ਜੀ ਬਹੁਤ ਖੁੱਲ੍ਹੇ, ਫਿਰ ਉਹਨਾਂ ਨੂੰ ਉਹਨਾਂ ਰਸਤਿਆਂ 'ਤੇ ਲਿਜਾਂਦੇ ਹਾਂ ਜੀ ਲੰਮੇ।
ਹੂੰ ਹੂੰ ਹੂੰ। ਇਹ ਇੱਕ ਵਾਰੀ ਮੰਨ ਲਓ ਘੋੜਸਵਾਰੀ ਕਰਦੇ ਹੋ ਤੇ ਇਹ ਪਰੇਸ਼ਾਨੀ ਨਹੀਂ ਹੁੰਦੀ ਵੀ ਮੰਨ ਲਓ ਜਾਂ ਕੋਈ ਜ਼ਿਆਦਾ ਹੁੰਦਾ ਜਿਵੇਂ ਲੱਤ ਲੁੱਤ ਮਾਰ ਦਿੰਦਾ ਇਹ?
ਨਹੀਂ ਜੀ, ਜਦੋਂ ਘੋੜ ਸਵਾਰੀ ਕਰਦੇ ਘੋੜਾ ਤਾਂ ਖੁਸ਼ ਹੁੰਦਾ ਜੀ।
ਹੂੰ
ਜਿਹੜੀ ਚੀਜ਼ ਜੀ ਘੋੜ ਸਵਾਰ ਰਾਈਡਿੰਗ ਵਾਸਤੇ ਬਣੀ।
ਹੂੰ। ਜਿਹੜਾ ਬੰਦਾ ਮੰਨ ਲਓ ਵੀ ਕਰਦਾ ਹੋਵੇ ਉਸ ਦਾ ਐਕਸਪੀਰੀਅੰਸ ਹੁੰਦਾ, ਜਿਹੜਾ ਨਵਾਂ ਬੰਦਾ ਮੰਨ ਲਓ।
ਇਹ ਜਿਹੜੇ ਘੋੜੇ ਆ ਨਾ ਜੀ, ਜਦੋਂ ਰਾਈਡਿੰਗ ਲਈ ਤਿਆਰ ਕੀਤੇ ਜਾਂਦੇ ਆ ਨਾ, ਇਹਨਾਂ ਨੂੰ ਪਹਿਲਾਂ ਟ੍ਰੇਨਿੰਗ ਦਿੱਤੀ ਜਾਂਦੀ ਹੈ ਜੀ।
ਹੂੰ ਹੂੰ
ਉਹ ਟ੍ਰੇਨਰ ਆਉਂਦਾ ਜੀ, ਉਹ ਇਹਨਾਂ ਨੂੰ 1 ਮਹੀਨੇ ਦੇ ਵਿੱਚ ਰਾਈਡਿੰਗ ਲਈ ਸਿਖਾਉਂਦਾ।
ਹੂੰ। ਠੀਕ ਹੈ।
ਐਂ ਨਹੀਂ ਆਪਾਂ ਵੀ ਕੋਈ ਵੀ ਘੋੜੀ ਲੈ ਲਈ, ਆਪਾਂ ਉਹਦੇ ਉੱਤੇ ਚੜ੍ਹ ਗਏ ਅਤੇ ਉਹ ਆਪਾਂ ਨੂੰ ਰਾਈਡਿੰਗ ਕਰਾਈ ਜਾਊਗੀ, ਨਹੀਂ।
ਹੂੰ
ਉਹਨਾਂ ਨੂੰ ਟ੍ਰੇਨਰ, ਸਪੈਸ਼ਲ ਟ੍ਰੇਨਰ ਹੈਗੇ ਆ ਜੀ, ਉਹਨਾਂ ਨੂੰ ਸੱਦਿਆ ਜਾਂਦਾ। ਉਹ 1 ਮਹੀਨਾ ਇਹਨਾਂ ਨੂੰ ਖੜ੍ਹਨਾ, ਸ਼ੋਆਂ ਦੇ ਵਿੱਚ ਖੜ੍ਹਨਾ, ਰਾਈਡਿੰਗ ਕਰਾਉਣਾ, ਚਾਲ ਤੁਰਨਾ, ਉਹ ਸਾਰਾ ਕੁਝ ਸਿਖਾਉਂਦੇ ਆ ਜੀ।
ਹੂੰ।
ਉਹ ਸਿਖਾ ਕੇ ਜਾਂਦੇ ਆ, ਫਿਰ ਇਹ ਰਾਈਡਿੰਗ ਕਰਾਉਂਦੇ ਆ ਜੀ।
ਤੁਸੀਂ ਲੈ ਕੇ ਗਏ ਆਪਦੇ ਘੋੜੇ ਸ਼ੋਅ ਦੇ ਵਿੱਚ ਕਿ?
ਨਹੀਂ, ਆਪਾਂ ਸ਼ੋਅ 'ਚ ਨਹੀਂ ਪਾਇਆ ਜੀ ਹਜੇ ਤੱਕ ਕੋਈ ਵੀ ਜਾਨਵਰ।
ਅੱਛਾ, ਸ਼ੋਅ 'ਚ ਨਹੀਂ ਪਾਏ।
ਹਾਂਜੀ।
ਠੀਕ ਹੈ। ਤਾਂ ਇਹ ਪਿੰਡ ਭਾਗਸਰ ਦੇ ਵਿੱਚੋਂ ਆਪਣੇ ਘੋੜੇ ਲੈ ਕੇ ਆਏ ਸੀ। ਤਾਂ ਇੱਧਰ ਤਸਵੀਰਾਂ ਦਿਖਾਉਣੇ ਆ, ਇੱਧਰ ਵੀ ਘੋੜੇ ਖੜੇ ਹੋਏ ਨੇ, ਪਿੰਡ ਭਾਗਸਰ ਦੇ ਵਿੱਚੋਂ ਲੈ ਕੇ ਆਏ ਨੇ। ਤੇ ਇਹਨਾਂ ਦਾ ਕਹਿਣਾ ਕਿ ਵਧੀਆ ਜੋ ਸਹਾਇਕ ਧੰਦਾ ਵਧੀਆ ਹੈ ਜੇਕਰ ਕਿਸੇ ਨੇ ਕਰਨਾ ਹੋਵੇ। ਜਿਵੇਂ ਅੱਜ ਕੱਲ੍ਹ ਦੇ ਜੋ ਨੌਜਵਾਨ ਨੇ ਉਹ ਨਸ਼ਿਆਂ ਦੇ ਵਿੱਚ ਜਾਂ ਮੋਬਾਇਲ ਦੀ ਵਰਤੋਂ ਜ਼ਿਆਦਾ ਕਰਦੇ ਨੇ, ਤਾਂ ਉਹ ਇਸ ਧੰਦੇ ਦੇ ਵਿੱਚ ਆ ਸਕਦੇ ਨੇ ਸਹਾਇਕ ਧੰਦੇ ਦੇ ਵਜੋਂ ਵੀ। ਜੇਕਰ ਵੈਸੇ ਵੀ ਆਪਣਾ ਇਹ ਕੰਮ ਕਰਨਾ ਹੋਵੇ ਤਾਂ ਬਹੁਤ ਵਧੀਆ ਕੰਮ ਆ, ਵਧੀਆ ਪ੍ਰੋਫਿਟ ਹੋ ਜਾਂਦਾ। ਤਾਂ ਜਗ੍ਹਾ ਦੀ ਜੋ ਗੱਲ ਕੀਤੀ ਜਾਵੇ ਰੱਖਣ ਦੇ ਲਈ, ਉਹ ਵੀ ਤੁਹਾਨੂੰ ਇਹਨਾਂ ਨੇ ਦੱਸ ਦਿੱਤਾ ਕਿ ਖੁੱਲ੍ਹੀ ਜਗ੍ਹਾ ਚਾਹੀਦੀ ਹੈ ਤੇ ਵਧੀਆ ਕੰਮ ਆ ਜੇਕਰ ਕਿਸੇ ਨੇ ਕਰਨਾ ਹੋਵੇ। ਤਾਂ ਹੋਰ ਵੀ ਮੰਡੀ ਦੇ ਵਿੱਚ ਤੁਹਾਨੂੰ ਤਸਵੀਰਾਂ ਦਿਖਾਉਣੇ ਆ, ਜੋ ਹੋਰ ਕਈ ਜਾਨਵਰ ਲੈ ਕੇ ਆਏ ਨੇ, ਉਹ ਵੀ ਤੁਹਾਨੂੰ ਚੱਲ ਕੇ ਹੁਣ ਇਸ ਤੋਂ ਬਾਅਦ ਉਹੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ।